Enjoy ਕਰ ਰਿਹਾ ਆਪਦਾ। ਹੋਰ ਚਾਚਾ ਵਧੀਆ? ਕਿੱਧਰ ਜਾਏ?
ਮੰਡੀ।
ਵੀ ਤੇ ਚਾਚਾ ਦਵਿੰਦਰ ਕਿੱਧਰ ਜਾਇਆ? ਲਓ ਜੀ, ਪਹੁੰਚ ਗਏ ਅੱਡੇ ਤੇ। ਹੋਰ ਚਾਚਾ ਜੀ?
ਕਿਰਪਾ ਤੇਰੀ, ਉਹਨਾਂ ਨੂੰ ਤਾਂ ਆ ਜਾ।
ਆ ਗਏ ਜੀ, ਬਣਾ ਰਹੇ ਠੰਡ। ਹੋਰ ਬਾਬਾ? ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਅੱਜ ਤਾਂ ਮੀਂਹ ਪੈ ਰਿਹਾ ਜੀ, ਕਾਫੀ ਟਾਈਮ ਹੋ ਗਿਆ। ਆਹ ਦੇਖੋ, ਉੱਠਦੇ ਨਾ ਬੁਲਬੁਲੇ ਪਾਣੀ 'ਚ। ਅੱਡੇ ਤੇ ਜਾ ਕੇ ਮਾਹੌਲ ਵੇਹਣੇ ਪਹਿਲਾਂ। ਵਿਆਹ ਵਾਲੇ ਮੁੰਡੇ ਬੈਠੇ ਦੋ। ਨਵਜੋਤ ਸਿੰਘ ਕਿਹੜਾ ਬਣ ਗਿਆ ਫਿਰ ਪ੍ਰਧਾਨ?
ਗੁਰਵਿੰਦਰ ਮਾਨ।
ਅੱਛਾ, ਚੱਲ ਵਧੀਆ ਹੋ ਗਿਆ। ਮੀਂਹ ਨਾਲ ਨਾ ਜਿਹੜੇ ਦਰਖਤ ਹੁੰਦੇ ਉਹ ਵੀ ਆਪਦਾ ਹਾਰ ਸ਼ਿੰਗਾਰ ਕਰ ਲੈਂਦੇ ਆ। ਉਹ ਇਕੱਲੀ ਕੁੜੀਆਂ ਵਾਸਤੇ ਆਪਾਂ ਕਰਨਾ ਸਾਰਾ?
ਹਾਂ, ਕੁੜੀਆਂ ਤੇ ਮੁੰਡਿਆਂ ਤੋਂ ਚੱਲ ਜਾਂਦਾ ਬਾਈ।
ਇਹ ਤਾਂ ਗੱਲ ਤੁਹਾਡੀ ਸਹੀ ਹੈ।
ਕੱਲਾ ਕੁੜੀਆਂ ਦੇ ਵਿਚਾਰਿਆਂ ਮਤਲਬ ਨਾਰਮਲ ਘਰਾਂ 'ਚ ਹੀ ਸਾਰੇ।
ਹਾਂਜੀ ਹਾਂਜੀ
ਆਪਾਂ ਉਹਨਾਂ ਦੀ ਸਹਾਇਤਾ ਕਰਨੀ। ਆਪਣੇ ਵੀ 5 ਤੇ 5:30 ਸਾਰੇ ਗਰਾਊਂਡ ਆ ਜਾਂਦੇ।
ਕਿਉਂਕਿ ਐ ਨਾ ਇਹ ਕੰਮ ਇੱਕ ਦੋ ਮਹੀਨੇ ਦਾ ਹੁੰਦਾ ਤਾਂ ਫਿਰ ਅੱਡ ਗੱਲ ਸੀਗੀ, ਕੰਮ ਲੰਬਾ ਚੱਲਣਾ, ਕਿਉਂਕਿ ਇਹਨਾਂ ਨੇ ਨਾ ਖਿਡਾਰੀ ਵਧੀਆ ਤਿਆਰ ਕਰਨੇ ਆ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਦਾ ਵਿਚਾਰੇ ਦਾ, ਉਹਦਾ ਨਹੀਂ, ਉਹ ਜਿਹੜੇ ਬੱਚੇ ਖੇਡਦੇ ਉਹਨਾਂ ਦਾ ਵਿਚਾਰਿਆਂ ਦਾ ਫਾਇਦਾ ਹੋ ਜੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਤਾਂ ਮੀਂਹ ਪੈ ਰਿਹਾ ਜੀ, ਕਾਫੀ ਟਾਈਮ ਹੋ ਗਿਆ, ਝੜੀ ਲੱਗੀ ਪਈ ਹੈ। ਆਹ ਦੇਖੋ, ਉੱਠਦੇ ਨਾ ਬੁਲਬੁਲੇ ਪਾਣੀ 'ਚ। ਮੌਸਮ ਪੂਰਾ ਠੰਡਾ ਹੈ, Enjoy ਕਰਨ ਵਾਲਾ ਮੌਸਮ ਹੈ, ਆਨੰਦ ਮਾਣੋ ਠੰਡ ਦਾ। ਬਸ ਐਂ ਠੰਡ ਹੌਲੀ ਹੌਲੀ ਸਟਾਰਟ ਹੋ ਜੂਗੀ, ਥੋੜਾ ਸਮਾਂ ਹੀ ਰਹਿ ਗਿਆ ਹੁਣ ਤਾਂ। ਤੇ ਬਾਕੀ ਦੋਸਤੋ, ਮੀਂਹ ਦੇ ਨਾਲ ਨਾਲ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਅੱਜ ਮੈਂ। ਅੱਜ ਮੈਂ ਜਾਣਾ ਸੀ ਗਰਾਊਂਡ ਦੇ ਵਿੱਚ, ਮੀਂਹ ਕਰਕੇ ਉਹ ਫਿਰ ਡਿਲੇ ਕਰਤਾ, ਕਿਸੇ ਦਿਨ ਫੇਰ ਜਾਵਾਂਗੇ। ਆਪਾਂ ਨਾ ਜਦੋਂ ਮੈਂ ਮੇਰੇ ਨਾਨਕੀ ਗਿਆ ਸੀ ਉਦੋਂ ਆਪਾਂ ਇੱਕ ਨੌਜਵਾਨ ਨੂੰ ਟੱਕਰੇ ਸੀਗੇ, ਆਪਣੇ ਨੂੰ ਭਾਮੇ ਨੂੰ। ਉਹ Kabaddi ਖੇਡਦਾ ਤੇ ਨਾਲ ਜਵਾਕਾਂ ਨੂੰ ਖਿਡਾਉਂਦਾ ਵੀ ਹੈ, ਤੇ ਨਾਲ ਉਹਦੇ ਆਪਣੇ ਬੇਟੀਆਂ ਵੀ ਹੁੰਦੀਆਂ ਤੇ ਹੋਰ ਵੀ ਪਿੰਡ ਦੇ ਜਿਹੜੇ ਜਵਾਕ ਆ ਉਹ ਵੀ ਹੁੰਦੇ ਆ। ਉਹ ਮੈਨੂੰ ਇੱਕ ਦੋ ਦਿਨਾਂ ਦਾ ਆਖੀ ਜਾਂਦਾ ਸੀ, ਕਹਿੰਦਾ ਬਾਈ ਨਾ ਵੀ ਤੁਸੀਂ ਇੱਕ ਵੀਡੀਓ ਪਾਇਓ। ਅਸਲ ਨਾਲ ਉਹ ਜਿਹੜੇ ਬੇਟੀਆਂ, ਉਹ ਕਹਿੰਦਾ ਵੀ ਉਹਨਾਂ ਨੂੰ ਚਲੋ ਪ੍ਰੈਕਟਿਸ ਤਾਂ ਅਸੀਂ ਕਰਾਈ ਜਾਂਦੇ ਆ, ਨਾਲ ਉਹ ਕਹਿੰਦਾ ਸੀ ਵੀ ਕੇਲੇ ਕੁੱਲੇ ਜਾਂ ਕੋਈ ਦੁੱਧ ਦੁੱਧ ਦਾ ਇੰਤਜ਼ਾਮ ਹੋ ਜਾ ਕਰੇ ਮਾੜੇ ਮੋਟੇ ਰੋਜ਼। ਤੇ ਕੁਛ ਕੁ ਤਾਂ ਮੈਂ ਇਹਨੂੰ ਆਖਿਆ ਸੀ ਚੱਲ ਅਸੀਂ ਕਰ ਲਾਂਗੇ, ਤੇ ਕੁਛ ਕੁ ਉਹ ਕਹਿੰਦਾ ਸੀ ਵੀ ਕੋਈ ਜੇ ਕਿਸੇ ਦੀ ਸ਼ਰਧਾ ਹੋਵੇ ਤਾਂ ਸਾਡੀ ਮਦਦ ਕਰ ਸਕਦਾ। ਤੇ ਬਾਕੀ ਮੈਂ ਹੁਣ ਉਹਦੇ ਕੋਲ ਜਾਈ ਜਾਂਦਾ, ਜਾ ਕੇ ਉਹਦੇ ਨਾਲ ਕਰਾਉਣਾ ਗੱਲਬਾਤ।
ਤੇ ਜੇ ਕਿਤੇ ਮੀਂਹ ਨਾ ਪਿਆ ਹੁੰਦਾ ਫਿਰ ਆਪਾਂ ਗਰਾਊਂਡ ਦੇ ਵਿੱਚ ਹੀ ਜਾਂਦੇ ਤੇ ਨਾਲੇ ਤੁਹਾਨੂੰ ਦਿਖਾ ਵੀ ਦਿੰਦੇ। ਫਿਲਹਾਲ ਆਪਾਂ ਉਹ ਮੁੰਡੇ ਕੋਲ ਜਾਂਦੇ ਹਾਂ ਤੇ ਉਹਦੇ ਨਾਲ ਕਰਦੇ ਹਾਂ ਗੱਲਬਾਤ, ਨਾਲੇ ਤੁਹਾਡੇ ਨਾਲ ਕਰਾਉਣੇ ਆ, ਤੇ ਬਾਕੀ ਸਾਰੀ ਜਾਣਕਾਰੀ ਉਹ ਆਪ ਦੇਊਗਾ। ਉਹ ਕੇਲੇ ਰੋਜ਼ ਮਿਲ ਜਾ ਕਰਨ, ਭਾਵੇਂ ਕੇਲੇ ਮਿਲ ਜਾ ਕਰਨ, ਦੁੱਧ ਵੀ ਨਾ ਮਿਲੇ, ਤੇ ਬਾਕੀ ਉਹ ਵਿਚਾਰਾ ਆਪ ਦੱਸ ਹੀ ਦੇਊਗਾ। ਗੱਲ ਤਾਂ ਐਂ ਵੀ ਇਹਨਾਂ ਨਾਲ ਨਾ ਖਿਡਾਰੀਆਂ ਦਾ ਹੌਸਲਾ ਵੀ ਵੱਧ ਜਾਂਦਾ ਤੇ ਵਿਚਾਰੇ ਮਤਲਬ ਮਿਹਨਤ ਹੀ ਵਧੀਆ ਲਾਉਂਦੇ ਆ ਤੇ ਫੇਰ ਹੀ ਖਿਡਾਰੀ ਪੈਦਾ ਹੁੰਦੇ ਆ। ਨਾਲੇ ਚੰਗੇ ਕੰਮ ਦੀ ਸਪੋਰਟ ਕਰਨੀ ਚਾਹੀਦੀ ਹੈ। ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਦਾ ਵਿਚਾਰੇ ਦਾ ਉਹਦਾ ਨਹੀਂ, ਉਹ ਜਿਹੜੇ ਬੱਚੇ ਖੇਡਦੇ ਉਹਨਾਂ ਦਾ ਵਿਚਾਰਿਆਂ ਦਾ ਫਾਇਦਾ ਹੋ ਜੇ, ਉਹਦਾ ਇੱਕ ਜ਼ਰੀਆ ਹੈ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਬਾਕੀ ਅੱਜ ਛਤਰੀ ਬਹੁਤ ਔਖੀ ਲੱਭੀ ਹੈ। ਆਖਦੇ ਹੁੰਦੇ ਨੇ ਜਿਹੜੀ ਚੀਜ਼ ਦੀ ਲੋੜ ਪਵੇ ਫਿਰ ਉਦੋਂ ਉਹ ਚੀਜ਼ ਇੱਥੇ ਆਉਂਦੀ ਨਹੀਂ ਹੁੰਦੀ, ਪੁੱਛੋ ਨਾ। ਤੇ ਮਸਾਂ ਹੀ ਛਤਰੀ ਲੱਭੀ, ਹੁਣ ਤਾਂ ਲੋਕਾਂ ਨੇ ਛਤਰੀਆਂ ਸਾਂਭ ਹੀ ਦਿੱਤੀਆਂ ਤੇ ਗੁਆਂਢੀਆਂ ਤੋਂ ਲੈ ਕੇ ਆਇਆ। ਮੈਂ ਕਿਹਾ ਵੀ ਮੀਂਹ ਪਈ ਜਾਂਦਾ, ਛਤਰੀ ਦਿਓ। ਚਲੋ ਝੋਨੇ ਨੂੰ ਰਾਹਤ ਮਿਲੂਗੀ ਤੇ ਗਰਮੀ ਤੋਂ ਵੀ ਰਾਹਤ ਮਿਲੂਗੀ। ਵੈਸੇ ਹੁਣ ਗਰਮੀ ਬਹੁਤ ਘੱਟ ਗਈ ਹੈ, ਪਹਿਲਾਂ ਵਰਗੀ ਨਹੀਂ ਰਹੀ। ਚਲੋ ਜੀ ਅੱਡੇ ਚੱਲ ਗਏ, ਅੱਡੇ ਤੇ ਜਾ ਕੇ ਮਾਹੌਲ ਵੇਹਣੇ ਪਹਿਲਾਂ। ਅੱਡੇ ਤਾਂ ਆਪਾਂ ਪਹੁੰਚਣ ਵਾਲੇ ਹੀ ਆ। ਤੇ ਦੂਜੀ ਗੱਲ ਨਾ, ਛਤਰੀ ਦੇ ਉੱਤੇ ਮੀਂਹ ਪੈਂਦਾ ਜਦੋਂ ਤਾਂ ਤੁਹਾਨੂੰ ਵਿੱਚ ਆਵਾਜ਼ ਸੁਣਦੀ ਹੋਣੀ ਹੈ, ਤੇ ਉਸ ਡਿਸਟਰਬੈਂਸ ਲਈ ਮੈਂ ਮਾਫੀ ਮੰਗਦਾ, ਉਹਦਾ ਕੋਈ ਹੱਲ ਨਹੀਂ, ਕਿਉਂਕਿ ਲਗਾਤਾਰ ਬੂੰਦਾਬਾਂਦੀ ਹੋ ਰਹੀ ਹੈ, ਡਰਿਜ਼ਲਿੰਗ, ਤਾਂ ਕਰਕੇ ਫਿਰ ਆਪਣੀ ਛਤਰੀ ਦਾ ਸਹਾਰਾ ਲੈਣਾ ਹੀ ਪੈਣਾ। ਤੇ ਉਹਦੇ ਵਿੱਚ ਫਿਰ ਤੁਹਾਨੂੰ ਆਵਾਜ਼ ਜਿਹੜੀ ਸੁਣ ਰਹੀ ਹੈ ਉਹਦੇ ਲਈ ਮਾਫੀ। ਬਾਕੀ ਮੈਂ ਟਰਾਈ ਕਰੂੰਗਾ ਵੀ ਘੱਟ ਜੇ, ਜੇ ਘੱਟ ਗਈ ਤਾਂ ਕਿਸੇ ਤਰੀਕੇ ਨਾਲ। ਹੋਰ ਚਾਚਾ ਵਧੀਆ, ਕਿੱਧਰ ਜਾਏ?
ਮੰਡੀ।
ਕਿਵੇਂ ਸੀ ਵੀ ਸੱਚ? ਅੱਛਾ, ਆਪਣੇ ਤਾਂ ਵਾਹਵਾ ਚਿਰ ਦਾ ਪਈ ਜਾਂਦਾ ਹਜੇ। ਇੰਨਾ ਸ਼ੁਕਰ ਆ ਵੀ ਲਾਈਟ ਹੈਗੀ ਹੈ, ਕਿਉਂਕਿ ਹਨੇਰੀ ਹੈ ਨਹੀਂ। ਬਸ ਹਨੇਰੀ ਨਾ ਆਵੇ ਤੇ ਲਾਈਟ ਨਹੀਂ ਮਿੰਟ 'ਚ ਹੀ ਭੱਜ ਜੂਗੀ। ਉਹ ਜਾਂਦੀ ਲੱਕੀ। ਇਸ ਵਾਸਤੇ ਪੜ੍ਹਨ ਜਾਂਦੇ ਰਹੇ ਅਸੀਂ। ਹੁਣ ਤਾਂ ਜਵਾਕ ਬਈ ਮੋਟਰਸਾਈਕਲ ਤੋਂ ਘੱਟ ਜਾਂਦੇ ਨਹੀਂ, ਹੁਣ ਤਾਂ ਕਾਰਾਂ ਵੀ ਲੈ ਜਾਂਦੇ ਆ। ਉਦੋਂ ਤਾਂ ਬਸ ਬੱਸਾਂ ਹੀ ਹੁੰਦੀਆਂ ਸੀ, ਵੈਨਾਂ ਵੀ ਲੱਗੀਆਂ ਹੁੰਦੀਆਂ ਸੀ। ਇੱਕ ਸਾਡਾ ਸਕੂਲ ਸੀ 4 ਕਲਾਸਾਂ ਵਾਲਾ, ਉਹ ਵੀ ਮੁੰਡਿਆਂ ਦਾ, 9ਵੀਂ 10ਵੀਂ 11ਵੀਂ 12ਵੀਂ। ਤੇ ਚਾਚਾ ਦਵਿੰਦਰ ਕਿੱਧਰ ਜਾਇਆ? ਲਓ ਜੀ ਪਹੁੰਚ ਗਏ ਅੱਡੇ ਤੇ। ਅੱਜ ਤਾਂ ਠੰਡ, ਅੱਡੇ ਤੇ ਰੌਣਕ ਵਾਹਵਾ ਹੋਊਗੀ। ਲੈ ਬਈ Enjoy ਕਰ ਰਿਹਾ ਆਪਦਾ। ਹੋਰ ਚਾਚਾ ਕਿਵੇਂ ਐ?
ਠੀਕ ਹੈ, ਠੀਕ ਹੈ।
ਬਣਾ ਰਿਹਾ ਠੰਡ? ਹੋਰ ਬਾਬਾ
ਵਧੀਆ, ਠੰਡ ਨਹੀਂ ਬਣਾ ਰਹੇ, ਸਮੂਹ ਬੈਠੇ ਪਏ ਸੀ।
ਵੰਡਤੀ ਕਣਕ ਕਦੋਂ?
ਹੋਰ ਕਣਕ ਦੋ ਦਿਨਾਂ ਦੀ ਵੰਡਤੀ ਬਸ, ਕੱਲ੍ਹ ਤੇ ਪਰਸੋਂ।
ਅੱਛਾ, ਜਮਾਂ ਨਿਬੜਿਆ ਕੰਮ,
ਕਣਕ ਆਪਣੇ ਕੋਲ ਵੱਧ ਗਈ 15 ਕੁਆਂਟਲ।
ਫੇਰ ਉਹਦਾ ਕੀ ਹੱਲ ਹੈ?
ਉਹ ਫਿਰ ਅਗਲੇ ਕਿਹੜੇ ਘੱਟ ਦੇਣਗੇ।
ਅੱਛਾ ਐਂ ਹੈ।
ਹਾਂ
ਤੇ ਬਾਬਾ ਵਕੀਲ ਤਾਂ ਅਮਰੀਕਾ ਗਿਆ ਨਾ,
ਹਾਂ ਹਾਂ, ਮੈਂ
ਤੇ ਇੱਕ ਫਰਿੱਜ ਵਿਕਾਊ ਪਈ ਹੈ, ਲੈਣੀ ਤਾਂ ਕਿਸੇ ਨੇ ਬਈ, ਬਾਬੇ ਵਕੀਲ ਦੇ ਘਰੇ, ਉਹ ਕਹਿੰਦੇ ਹੁਣ ਉਹ ਤਾਂ ਲੇਟ ਆਉਣਗੇ। ਜਮਾਂ ਨਵੀਂ ਫਰਿੱਜ ਹੈ ਵਰਲਪੂਲ ਦੀ, ਜਿਹੜੀ ਆਮ ਹੁੰਦੀ ਆਪਣੇ।
ਤੇ ਪੈਸੇ ਕਿੰਨੇ?
ਪੈਸੇ ਜਿਹੜੇ ਕੋਈ ਕਰ ਲਾਂਗੇ ਉਹ ਤਾਂ ਆਪਾਂ 10 ਦੀ ਚਾਹੀਦੀ ਹੋਈ ਤਾਂ
ਉਹਦਾ ਨਹੀਂ, ਉਹ ਕਿਸੇ ਬੰਦੇ ਨੇ
10 ਦੀ ਮੈਨੂੰ ਕੋਈ ਨੀ, ਪੁੱਛ ਲੈਣਾ ਮੈਂ, ਦੱਸ ਦਿੰਦਾ।
ਬਸ ਕੋਈ ਬਸ ਤੂੰ ਆ ਪੁੱਛ, ਸੇਠ ਨੂੰ ਪੁੱਛ ਵੀ ਕਿੰਨੇ, ਫਿਰ ਆਪਾਂ ਹੋ ਜੇ ਗਾਹਕ ਲੈਵਾਂਗੇ।
ਹੁਣੇ ਪੁੱਛ ਕੇ ਦੱਸ ਦਿੰਦਾ ਮੈਂ। ਲੈ ਵੀ ਨੋਵਾ ਜਿਹੜੀ ਹਾਈ ਕ੍ਰਾਸ ਆਈ, ਉਹ ਤਾਂ ਇਦੋਂ ਵੀ ਘੈਂਟ ਹੈ, ਸਿਰੇ ਬਣਾਤੀ ਉਹ ਤਾਂ। ਹੋਰ ਮਾਸਟਰ ਜੀ, ਕੀ ਹਾਲ ਹੈ? ਚੜ੍ਹਦੀ ਕਲਾ। ਗੁਰਦੇਵ ਸਿੰਘ ਵੀ ਲੱਗਿਆ ਪਿਆ ਕਸਟਮਰਾਂ ਨਾਲ। ਪਹਿਲਾਂ ਆਪਾਂ ਚੱਲ ਗਏ ਜੀ ਜਿਹੜੇ ਕੰਮ ਕਰਨ ਆਏ ਉਹਦੇ ਕੋਲੇ। ਹੋਰ ਜੋਤਮਾਨ, ਹੋਰ ਚਾਚਾ ਜੀ?
ਕਿਰਪਾ ਤੇਰੀ, ਉਹਨਾਂ ਨੂੰ ਤਾਂ ਆ ਜਾ ਕਰ।
ਆ ਗਿਆ ਜੀ। ਉਧਰ ਹਰਮਨ ਸਿੰਘ ਮਾਨ ਕਿਵੇਂ ਹੈ? ਵਿਆਹ ਵਾਲੇ ਮੁੰਡੇ ਬੈਠੇ ਦੋ। ਹੋਰ ਚਾਚਾ ਜੀ, ਤਕੜੀ ਸਿਹਤ?
ਜਿਹੋ ਜਿਹਾ ਹੈਗਾ ਤੇਰੇ ਸਾਹਮਣੇ ਹੈ।
ਨਹੀਂ, ਜਮਾ ਸਹੀ ਗੱਲ ਹੈ। ਵੋਟਾਂ ਪੈ ਗਈਆਂ ਤੇ ਫਿਰ?
ਪਈਆਂ ਨਾ ਪਈਆਂ, ਉਹ ਤਾਂ ਗਈਆਂ।
ਅੱਛਾ, ਨਵਜੋਤ ਸਿੰਘ ਕਿਹੜਾ ਬਣ ਗਿਆ ਫਿਰ ਪ੍ਰਧਾਨ?
ਗੁਰਵਿੰਦਰ ਮਾਨ।
ਅੱਛਾ, ਚੱਲ ਵਧੀਆ ਹੋ ਗਿਆ। ਤੇ ਇਹਦੇ 'ਚ ਵੀ ਹੁੰਦਾ ਉਪ ਪ੍ਰਧਾਨ ਕਿ ਨਹੀਂ? ਕਿਹੜਾ ਪ੍ਰਧਾਨ ਹੀ ਹੁੰਦਾ? ਹੁੰਦਾ।
ਹਰਸਿਮਰਨ ਬਣਾਤਾ।
ਅੱਛਾ,
ਹਰਸਿਮਰਨ ਕਰ ਲਈ।
ਚੱਲ ਵਧੀਆ ਫਿਰ ਤਾਂ। ਚਲੋ ਜੀ, ਸਾਡੇ ਪਿੰਡ ਦੀ ਵੋਟਾਂ ਸੁਸਾਇਟੀ ਦੀਆਂ ਤੇ ਚਾਚੇ ਗੁਰਵਿੰਦਰ ਨੂੰ ਇਹ ਕਹਿੰਦੇ ਪ੍ਰਧਾਨ ਬਣਾਤਾ, ਬਾਕੀ ਮੈਨੂੰ ਪਤਾ ਨਹੀਂ ਇਹਨਾਂ ਦੇ ਦੱਸਣ ਦੇ ਮੁਤਾਬਕ।
ਹਰਸਿਮਰਨ ਵਾਈਸ ਪ੍ਰਧਾਨ।
ਹਰਸਿਮਰਨ ਸਿੰਘ ਮਾਨ ਤੇ ਉਹ ਹੈਗੇ ਜੀ ਵਾਈਸ ਪ੍ਰਧਾਨ। ਚਲੋ,
ਸਰਬਸੰਮਤੀ ਨਾਲ ਵੋਟਾਂ ਪੈ ਗਈਆਂ ਯਾਰ।
ਸਾਰਾ ਤੇਰੇ ਵੋਟਾਂ ਪਈਆਂ, ਫਿਰ ਤਾਂ ਬੜਾ ਨਜ਼ਾਰਾ ਬਈ, ਫਿਰ ਤਾਂ ਬੜਾ ਵਧੀਆ।
ਹਾਂ, ਖੁਸ਼ੀ ਨਾਲ, ਖੁਸ਼ੀ ਵਾਲੀ ਗੱਲ ਹੈ।
ਸਾਰੇ ਪਿੰਡਾਂ 'ਚ ਹੀ ਵੋਟਾਂ ਪੈਣੀਆਂ ਚਾਹੀਦੀਆਂ ਸਰਬਸੰਮਤੀ ਨਾਲ। ਨਹੀਂ, ਮੈਂ ਅੱਜ ਬਾਹਰ ਗਿਆ ਸੀ ਕਿਤੇ ਮਾਨ ਸਾਹਿਬ। ਚਲੋ ਚੰਗੀ ਗੱਲ, ਆਪਾਂ ਹੁਣ ਵੀਡੀਓ ਥਰੂ ਦੱਸ ਦਿੰਨੇ ਆ ਵੀ ਸਾਡੇ ਪਿੰਡ ਸੁਸਾਇਟੀ ਦੀਆਂ ਵੋਟਾਂ ਸੀ ਬਾਈ, ਤੇ ਸਰਬਸੰਮਤੀ ਨਾਲ ਮਤਲਬ ਸਾਡਾ ਜਿਹੜਾ ਪ੍ਰਧਾਨ ਚੁਣਿਆ ਗਿਆ, ਤੇ ਸਾਰੇ ਪਿੰਡਾਂ 'ਚ ਐਂ ਹੋਣਾ ਚਾਹੀਦਾ, ਪਾਰਟੀ ਵਾਈਜ਼ ਨਹੀਂ ਹੋਣੀ ਚਾਹੀਦੀ, ਪਿਆਰ ਨਾਲ ਵੋਟਾਂ ਪਾਓ, ਵੱਡੀਆਂ ਵੀ ਛੋਟੀਆਂ ਵੀ, ਸਾਰੀਆਂ ਸਰਪੰਚੀ ਵਾਲੀਆਂ ਵੀ। ਹਰਿਆਲੀ ਵੇਖੋ ਯਾਰ ਕਿੱਡੀ ਸੋਹਣੀ ਲੱਗਦੀ ਮੀਂਹ ਚ ਨਾ। ਮੀਂਹ ਨਾਲ ਨਾ ਜਿਹੜੇ ਦਰਖਤ ਹੁੰਦੇ ਉਹ ਵੀ ਆਪਦਾ ਹਾਰ ਸ਼ਿੰਗਾਰ ਕਰ ਲੈਂਦੇ ਆ। ਲਓ ਜੀ, ਪਹੁੰਚ ਗਏ ਆਪਾਂ, ਕਰਾਉਣੇ ਤੁਹਾਡੀ ਗੱਲਬਾਤ। ਭਾਵੇਂ ਬਾਈ ਕੋਲ ਆ ਗਿਆ ਤੇ ਇਹੀ, ਸਤਿ ਸ਼੍ਰੀ ਅਕਾਲ ਜੀ, ਇਹੀ ਬਾਈ ਜਿਹੜਾ ਤਿਆਰੀ ਕਰਾਉਂਦਾ ਉੱਥੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਭਾਵੇਂ ਜੀ ਦੱਸੋ ਮਾੜਾ, ਕਿੰਨੇ ਬੇਟੀਆਂ ਹੋ ਜਾਂਦੀਆਂ ਉੱਥੇ ਖੇਡਣ ਵਾਲੀਆਂ?
ਬਈ ਆਪਣੇ ਹੋ ਜਾਂਦੇ 20-25 ਕੁੜੀਆਂ ਹੈਗੀਆਂ ਬਾਈ।
20-25 ਕੁੜੀਆਂ।
ਹਾਂਜੀ।
ਤੇ ਮਤਲਬ ਇਕੱਲੀ ਕੁੜੀਆਂ ਵਾਸਤੇ ਆਪਾਂ ਕਰਨਾ ਸਾਰਾ?
ਹਾਂ, ਕੁੜੀਆਂ ਤੇ ਮੁੰਡਿਆਂ ਤੋਂ ਚੱਲ ਜਾਂਦਾ ਬਾਈ।
ਇਹ ਤਾਂ ਗੱਲ ਤੁਹਾਡੀ ਸਹੀ ਹੈ।
ਹਾਂਜੀ, ਕੱਲਾ ਕੁੜੀਆਂ ਦੇ ਵਿਚਾਰਿਆਂ ਮਤਲਬ ਨਾਰਮਲ ਘਰਾਂ 'ਚ ਹੀ ਸਾਰੇ, ਆਪਾਂ ਉਹਨਾਂ ਦੀ ਸਹਾਇਤਾ ਕਰਨੀ ਆਪਾਂ।
ਹਾਂਜੀ ਹਾਂਜੀ। ਨਿੱਕੀ ਕੁਛ ਆਪਾਂ ਨੇ ਵੀ ਕੇਲੇ ਕੱਲੇ ਨਾਲ ਦੁੱਧ ਦੁੱਧ ਵੀ ਹੋ ਜਾਣਾ ਮੋਟਾ।
ਹਾਂ ਹਾਂ ਬਈ, ਇਹ ਮਤਲਬ ਚੱਲਦਾ ਰਹੇ ਨਾ ਬਈ ਨਾਲ।
ਤੇ ਕਿੰਨੇ ਕਿਲੋ ਕੇਲੇ ਨਾਲ ਤੁਹਾਡੇ ਹਿਸਾਬ ਨਾਲ ਸਰਜਾ ਕਰੂ ਰੋਜ਼?
ਰੋਜ਼ ਵੀ ਮਤਲਬ ਬਈ ਇਸ ਹਿਸਾਬ ਨਾਲ 6-7 ਕਿਲੋ ਬਹੁਤ, ਮਤਲਬ ਵੱਧ ਵੀ ਕਈ ਵਾਰੀ ਮਤਲਬ ਵੱਧ ਵੀ ਲੱਗ ਸਕਦੇ ਆ, ਮਤਲਬ ਹਰੇਕ ਨੂੰ 2-3-3 ਕਿੱਲੇ ਤਾਂ ਆਉਣ ਬਈ।
ਹਾਂ, ਵੀ ਮਤਲਬ ਰੋਜ਼ ਦੇ ਬਸ ਆਪਾਂ ਇਕੱਲੇ ਕੇਲੇ ਦੇਣੇ ਆ, ਕੋਈ ਨਾਲ ਦੁੱਧ ਹੋਏ ਤੇ ਸੋਨੇ ਦਾ ਸੁਹਾਗਾ ਹੋ ਜੇ।
ਹਾਂ ਹਾਂ ਬਾਈ। ਹਾਂ ਹਾਂ, ਸਹੀ ਗੱਲ ਹੈ।
ਤੇ ਬਾਕੀ ਤਿਆਰੀ ਤੇਰੀ ਵਧੀਆ ਚੱਲਦੀ ਹੈ?
ਹਾਂ, ਤਿਆਰੀ ਵਧੀਆ ਬਾਈ।
ਤੇ ਜੇ ਕਿਸੇ ਨੇ ਵੇਖਣਾ ਹੋਵੇ ਤਾਂ ਮਾੜਾ ਦੱਸ ਦਿਓ ਕਿੰਨੇ ਤੋਂ ਕਿੰਨੇ ਵਜੇ ਪ੍ਰੈਕਟਿਸ ਕਰਾਉਣੇ ਨੇ ਆਪਾਂ?
ਆਪਣੇ ਵੀ 5 ਤੇ 5:30 ਸਾਰੇ ਗਰਾਊਂਡ ਆ ਜਾਂਦੇ ਨੇ।
ਸਾਰੇ।
ਹਾਂਜੀ।
ਤੇ ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਬੱਚੀਆਂ ਜਿਹੜੀਆਂ ਕਰਾਉਣੇ ਤੁਸੀਂ?
ਇਹ ਮਤਲਬ ਵੀ ਮਤਲਬ ਵਿੱਚ ਹੀ 10ਵੀਂ ਕਲਾਸ ਹੈਗੀ, ਵਿੱਚ ਹੀ 9ਵੀਂ, ਵਿੱਚ ਹੀ 8ਵੀਂ, ਮਤਲਬ ਮਿਕਸ ਜੇ ਜਵਾਕ ਹੈ।
ਹਾਂ, ਮਿਕਸ ਜਵਾਕ ਹੈ।
ਹਾਂਜੀ।
ਤੇ ਬੱਚੇ ਮੁੰਡਿਆਂ ਦੀ ਅੱਡ ਤਿਆਰੀ ਹੁੰਦੀ ਹੈ, ਕੁੜੀਆਂ ਦੀ ਅੱਡ?
ਹਾਂ, ਮੁੰਡੇ ਦੀ ਅੱਡ ਬਾਈ।
ਚਲੋ ਚੰਗੀ ਗੱਲ ਹੈ। ਤੇ ਆਈਡੀਆ ਵੀ ਮਹੀਨੇ ਕੁ ਦਾ ਵੀ ਕਿੰਨੇ ਕੁ ਪੈਸਾ ਨਾਲ ਸਰ ਸਕਦਾ ਤੁਹਾਡੇ ਹਿਸਾਬ ਨਾਲ?
ਮਹੀਨੇ ਦਾ ਵੀ ਮਤਲਬ ਆਪਾਂ
ਸਹੀ ਸਹੀ ਜਿੰਨਾ ਵੀ ਤੁਹਾਨੂੰ ਸਰ ਜੂਗਾ।
ਮਤਲਬ 5-6 ਹਜ਼ਾਰ ਬਹੁਤ ਆ ਬਾਈ।
5-6 ਹਜ਼ਾਰ। ਤੇ ਬਾਕੀ ਦੋਸਤੋ ਗੱਲ ਪਤਾ ਕੀ ਹੈ, ਕੋਈ ਇਹਨਾਂ ਨੂੰ ਜ਼ਿਆਦਾ ਰੁਪਏ ਚਾਹੀਦੇ, ਜਿੰਨੇ ਹੋ ਸਕੇ ਓਨੇ ਤੁਸੀਂ ਕਰ ਦਿਓ, ਬਾਕੀ ਅਸੀਂ ਹੈਗੇ ਆ, ਜਿੰਨੇ ਜੋਗੇ ਅਸੀਂ ਕਰ ਦਿਆਂਗੇ। ਤੇ ਕੋਈ ਐਂ ਵੀ ਚੰਗਾ ਕੰਮ ਕਰ ਰਹੇ ਆ ਤਾਂ ਉਹਦੇ ਵਾਸਤੇ ਵੀ ਆਪਾਂ ਨੂੰ ਜਿੰਨਾ ਸਹਿਯੋਗ ਬਣਦਾ ਆਪਾਂ ਇਹਨਾਂ ਦਾ ਕਰ ਹੀ ਸਕਦੇ ਆ। ਬਾਕੀ ਜੇ ਕੋਈ ਨਹੀਂ ਕਰ ਸਕਦਾ, ਵੀਡੀਓ ਸ਼ੇਅਰ ਕਰ ਦਿਓ, ਕਿਸ ਟਾਈਮ ਤੱਕ ਪਹੁੰਚੂਗੀ।
ਸਹੀ ਗੱਲ।
ਤੇ ਬਾਕੀ ਪਿੰਡ ਆਦਨੀਆਂ, ਬਲਾਕ ਲੰਬੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਕਿਉਂਕਿ ਐ ਨਾ ਇਹ ਕੰਮ ਇੱਕ ਦੋ ਮਹੀਨੇ ਦਾ ਹੁੰਦਾ ਤਾਂ ਫਿਰ ਅੱਡ ਗੱਲ ਸੀਗੀ, ਕੰਮ ਲੰਬਾ ਚੱਲਣਾ, ਕਿਉਂਕਿ ਇਹਨਾਂ ਨੇ ਨਾ ਖਿਡਾਰੀ ਵਧੀਆ ਤਿਆਰ ਕਰਨੇ ਆ। ਤੇ ਇਹਨਾਂ ਦਾ ਜਿਹੜਾ ਵੱਡਾ ਭਰਾ ਉਹ ਆਪਣੇ ਅਕੈਡਮੀ ਵੀ ਚਲਾਉਂਦੇ, ਉਹਨਾਂ ਨੇ ਬੜੇ ਵਧੀਆ ਐਥਲੀਟ ਆ ਜਿਹੜੇ ਉਹ ਤਿਆਰ ਕਰੇ ਆ ਤੇ ਦੂਰ ਦੂਰ ਤੇ ਖੇਡੇ ਆ। ਤੇ ਉਹਦੀ ਕਿੱਥੇ ਅਕੈਡਮੀ ਹੈ?
ਆਪਣੇ ਛਾਪੇ ਵਾਲੀ ਮਲੋਟ ਹੀ।
ਛਾਪੇ ਨਹੀਂ ਮਲੋਟ ਨਾ। ਕੀ ਨਾਂ ਨੂੰ ਤੇ ਹੈ?
ਹਾਂਜੀ। ਇਹ ਆਪਣੇ ਜਨਰੇਟਰ ਸਪੋਰਟਸ ਬ੍ਰਦਰ ਅਕੈਡਮੀ।
ਚੰਗੀ ਗੱਲ ਹੈ। ਤੇ ਉਹ ਆਪ ਹੀ ਵਧੀਆ ਖਿਡਾਰੀ ਦੋਨੇ ਭਰਾ।
ਹਾਂਜੀ, ਆਪ ਹੀ।
ਤੇ ਤਾਂ ਕਰਕੇ ਦੋਸਤੋ ਇਹਨਾਂ ਦੀ help ਕਰੋ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ। ਤੇ ਬਾਕੀ ਅੱਜ ਅਸੀਂ ਗਰਾਊਂਡ 'ਤੇ ਆਉਣਾ ਸੀ, ਮੀਂਹ ਕਰਕੇ ਫਿਰ ਅੱਜ ਥੋੜ੍ਹਾ ਜਿਹਾ ਪ੍ਰੋਗਰਾਮ ਸਾਨੂੰ ਚੇਂਜ ਕਰਨਾ ਪਿਆ। ਤੇ ਹੋਰ ਕੋਈ ਦੱਸ ਦੇ ਖਿਡਾਰੀ ਵੀਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦਾ ਖੇਡਣ ਵਾਸਤੇ ਜਾਂ ਕੁਛ ਹੋਰ?
ਮਤਲਬ ਵੀ ਵੱਧ ਤੋਂ ਵੱਧ ਆਇਆ ਕਰਨ ਗਰਾਊਂਡ 'ਚ ਮਤਲਬ।
ਹਾਂਜੀ, ਨਹੀਂ ਇਕੱਲੇ ਸਕੂਲ ਦੇ ਖੇਡ ਸਕਦੇ ਕਿ ਬਾਹਰ ਦੇ ਜਵਾਕ ਪਿੰਡ ਦੇ ਕੋਈ ਵੀ?
ਆਪਣੇ ਪਿੰਡ ਦੇ ਆਉਂਦੇ ਆਪਣੇ ਕੋਲ ਜਵਾਕ, ਮਤਲਬ
ਨਹੀਂ, ਸਕੂਲ 'ਚ ਪੜ੍ਹਦੇ ਹੁਣ ਨਾ ਪੜ੍ਹਦੇ ਕੋਈ ਚੱਕਰ ਨਹੀਂ, ਜਿਹੜੇ ਮਰਜ਼ੀ ਆਉਣ।
ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਆਏ। ਹਾਂਜੀ
ਤੇ ਬਾਕੀ ਜ਼ਿੰਮੇਵਾਰੀ ਸਾਰੀਆਂ ਬੱਚਿਆਂ ਦੀ ਤੁਹਾਡੀ ਹੈ ਨਾ?
ਹਾਂਜੀ ਹਾਂਜੀ।
ਵਧੀਆ ਸਾਰਾ ਕੁਛ ਸਹੂਲਤਾਂ ਓਕੇ ਹੈ, ਕੋਈ ਗੰਦ ਗੁੰਦ ਪਾਉਣ ਵਾਲਾ ਤਾਂ ਨਹੀਂ ਆਉਂਦਾ?
ਹਾਂ, ਵਧੀਆ ਵਧੀਆ। ਨਾ ਨਾ, ਕੋਈ ਫਾਲਤੂ ਬੰਦਾ ਆਪਾਂ ਵੜਨ ਨਹੀਂ ਦਿੰਦੇ ਬਾਈ।
ਤੇ ਮਾੜਾ ਜਿਹਾ ਬਾਕੀ ਆਪਾਂ ਬਾਈ ਦਾ ਮੋਬਾਈਲ ਨੰਬਰ ਪਾ ਦਾਂਗੇ ਤੇ ਇਹਨਾਂ ਦਾ ਬਾਰਕੋਡ ਵੀ ਪਾ ਦਾਂਗੇ। ਜਿਹਦਾ ਜਿੰਨੀ ਇੱਛਾ ਬਣੀ 150 ਜਿੰਨੀ ਤੁਹਾਡੀ ਦਿਲ ਮੰਨਦਾ ਤਾਂ ਬਾਈ ਦਾ ਉਹ ਤੁਸੀਂ ਉਹਨਾਂ ਨੂੰ ਭੇਜ ਦਿਓ। ਤੇ ਵਧੀਆ ਬੱਚੇ ਆ, ਚੰਗਾ ਕੰਮ ਕਰ ਰਹੇ ਆ ਤੇ ਪਿੰਡ ਪਿੰਡ ਹੀ ਇਹੋ ਜਵਾਕ ਹੋਣੇ ਚਾਹੀਦੇ ਆ। ਤੇ ਇਹਦਾ ਫਾਇਦਾ ਹੀ ਫਾਇਦਾ, ਨੁਕਸਾਨ ਤਾਂ ਕੋਈ ਹੈ ਨਹੀਂ। ਇਹ ਗਲਤ ਗੱਲ ਆ ਭਾਵੇਂ?
ਸਹੀ ਗੱਲ ਹੈ ਬਾਈ।
ਤੇ ਰੋਜ਼ ਹੀ ਖੇਡਦੇ ਨੇ, ਕੋਈ ਛੁੱਟੀ ਖੇਡਦੇ ਨਹੀਂ ਕਰਦੇ ਕਿਸੇ ਦਿਨ?
ਨਹੀਂ ਨਹੀਂ, ਰੋਜ਼ ਰੋਜ਼ ਬਾਈ।
ਸ਼ਾਮ ਨੂੰ ਕਿੰਨੇ ਤੋਂ ਕਿੰਨੇ ਵਜੇ?
ਹਾਂ, ਰੋਜ਼। ਆਪਣੇ 5:30 ਤੇ ਮਤਲਬ ਲੈ ਕੇ ਬਾਈ 7 ਵੀ ਵੱਜ ਜਾਂਦੇ ਆ।
ਚਲੋ ਬਾਕੀ ਕਿਸੇ ਨੇ ਗੱਲ ਕਰਨੀ ਆ, ਪਹਿਲਾਂ ਨੰਬਰ ਪਾ ਦਾਂਗੇ, ਤੁਸੀਂ ਗੱਲ ਕਰਕੇ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਦਿਓ।
ਠੀਕ ਹੈ, ਠੀਕ ਹੈ।
ਓਕੇ, ਚਲੋ ਦੋਸਤੋ ਬਹੁਤ ਬਹੁਤ ਧੰਨਵਾਦ, ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ। Okay, bye bye.